ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਾਕਿਸਤਾਨ ਦੇ ਅੰਦਰ, ਲਹਿੰਦੇ Punjab ਦੇ ਅੰਦਰ ਸਿੱਖਾਂ ਸਰਦਾਰਾਂ ਦੇ ਬਹੁਤ ਜ਼ਿਆਦਾ ਗੁਰਦੁਆਰੇ ਨੇ, ਸਾਰਿਆਂ ਨੂੰ ਪਤਾ ਹੈ। ਲੋਕ ਉੱਥੇ ਸਿੱਖ ਯਾਤਰੀ ਆਉਂਦੇ ਨੇ, ਆਪਣੇ ਗੁਰਦੁਆਰਿਆਂ ਦੇ ਅੰਦਰ ਜਾਂਦੇ ਨੇ, ਮੱਥਾ ਵੀ ਟੇਕਦੇ ਨੇ, ਲੰਗਰ ਵੀ ਛਕਦੇ ਨੇ। ਲੇਕਿਨ ਇੱਕ ਇੰਝ ਦਾ ਗੁਰਦੁਆਰਾ ਵੀ ਹੈ, ਇੱਕ ਇੰਝ ਦਾ ਦਰਬਾਰ ਸਾਹਿਬ ਵੀ ਹੈ, ਜਿਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਬਿਲਕੁਲ ਕਿਸੇ ਨੂੰ ਆਈਡੀਆ ਵੀ ਨਹੀਂ ਹੈ ਉਹਦਾ ਤਾਲੁਕ ਕਿਸ ਬਾਦਸ਼ਾਹ ਦੇ ਨਾਲ ਸੀ, ਉਹ ਕਿੱਥੇ ਵੇ, ਸਿੱਖਾਂ ਸਰਦਾਰਾਂ ਨੂੰ ਕਿੰਨੀ ਰਿਸਪੈਕਟ ਦਿੱਤੀ ਜਾਂਦੀ ਪਾਕਿਸਤਾਨ ਦੇ ਅੰਦਰ। ਇਸੇ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਇਹ ਛੇਵੇਂ ਗੁਰੂ ਸਾਹਿਬ ਦੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪੰਜ ਪਿਆਲੇ ਪੰਜ ਪੀਰ, ਛੱਡਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਜਿਸ ਪਿਆਰੇ ਸੇਉ ਨੇ ਤਿਸ ਆਗੇ ਮਰ ਚੱਲੀਏ, ਜੀਵਨ ਸੰਸਾਰ ਤਾ ਕਹਿ ਪਾਛੇ ਜੀਵਣਾ।
ਚਲੋ ਜੀ, ਚਲੀਏ ਥੱਲੇ।
ਇਹ ਜੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ।
ਇੱਥੇ ਕਰ ਦੇ।
ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਜਿਹੜੇ ਪ੍ਰੀਤਮ ਪਿਆਰੇ ਦੇ ਨਾਲ ਤੁਹਾਡਾ ਪ੍ਰੇਮ ਹੈ, ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ, ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ। ਜਿਨ੍ਹਾਂ ਨੇ ਸੇਵਾ ਕਰਵਾਈ ਸੀ ਇਸ ਜਗ੍ਹਾ ਤੇ, ਇਸ ਗੁਰੂ ਘਰ ਦੇ ਵਿੱਚ। ਆਪਾਂ ਤੁਹਾਨੂੰ ਥੋੜੇ ਜਿਹੇ ਨਾਮ ਪੜ੍ਹ ਕੇ ਦੱਸ ਦਿੰਦੇ ਹਾਂ। ਜਦੋਂ ਤੱਕ Punjabi ਪਿੱਛੇ ਸ਼ਾਦ ਭਾਈ ਇਸੇ ਪਿੰਡ ਦੇ ਵਸਨੀਕ ਨੇ, ਮੱਟੂ ਭਾਈ ਦੇ, ਤੇ ਤਨਵੀਰ ਭਾਈ ਮੇਰਾ ਪਿੰਡ ਮੇਰਾ Punjab ਚੈਨਲ ਤੋਂ, ਅਲ ਮਰੂਫ ਜੀ, ਹਰਮਨ ਪਿਆਰਾ ਸੱਕ Punjabi.
ਅਲ ਅਲ ਮਰੂਫ ਨਾਲ ਦੱਸੋ ਨਾ, ਹਰਮਨ ਪਿਆਰਾ ਸਾਹਿਬ। ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਵੀਰ ਮੁਹੰਮਦ ਤਨਵੀਰ, ਤੁਸੀਂ ਸਾਡੇ ਨਾਲ ਜੁੜੇ ਮੇਰਾ ਪਿੰਡ ਮੇਰਾ Punjab ਚੈਨਲ ਤੇ। ਲਓ ਨਾਜ਼ਰੀਨ, ਅੱਜ ਤੁਹਾਨੂੰ ਵਿਖਾਉਣ ਲੱਗੇ ਗੁਰਦੁਆਰਾ ਖਾਰਾ ਸਾਹਿਬ, ਮੱਟੂ ਭਾਈ ਕੇ, ਜ਼ਿਲ੍ਹਾ ਗੁਜਰਾਂਵਾਲਾ, ਤਹਿਸੀਲ ਨੌਸ਼ਹਿਰਾ ਵਿਰਕਾਂ। ਇਸ ਮੇਰੇ ਪਿੱਛੇ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਖਾਰਾ ਸਾਹਿਬ ਗੁਰਦੁਆਰਾ ਸਾਹਿਬ। ਵੰਡ ਸੰਤਾਲੀ ਤੋਂ ਪੰਜ ਸਾਲ ਪਹਿਲਾਂ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਬਣਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਛੇ ਪੰਜ ਛੇ ਸਾਲ ਪੰਜ ਤੋਂ ਛੇ ਸਾਲ ਬਾਅਦ ਜਿਹੜੀ ਉਹ ਵੰਡ ਪੈ ਗਈ, ਫਿਰ ਤੋਂ ਸਾਰੇ ਉੱਧਰ ਚਲ ਗਏ। ਚਲੋ ਚੱਲਦੇ ਹਾਂ ਅੰਦਰ, ਤੁਹਾਨੂੰ ਜਿਹੜਾ ਸਾਰਾ ਗੁਰਦੁਆਰਾ ਦਾ ਵਿਜ਼ਿਟ ਕਰਾਣੇ। ਅੰਦਰ ਸੇਵਕ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦੇ ਨਾਮ ਲਿਖੇ ਨੇ। ਮੁਕੰਮਲ ਤੁਹਾਨੂੰ ਅੰਦਰੋਂ ਗੁਰਦੁਆਰਾ ਵਿਖਾਉਂਦੇ ਹਾਂ, ਇਹਦੀ ਹਿਸਟਰੀ ਬਾਰੇ ਵੀ ਦੱਸਾਂਗੇ, ਜੋ ਅੰਦਰ ਲਿਖਿਆ ਹੋਇਆ ਸਾਰਾ ਤਖਤੀ ਇਤਿਹਾਸ ਬਾਰੇ ਵੀ ਦੱਸਾਂਗੇ। ਤੇ ਮੇਰੇ ਨਾਲ ਨੇ ਹਰਮਨ ਪਿਆਰਾ ਸੱਕ Punjabi ਵੀਰ ਵੀ। ਚਲੋ ਆਓ ਚੱਲਦੇ ਹਾਂ ਗੁਰਦੁਆਰੇ ਦੇ ਅੰਦਰ, ਤੁਹਾਨੂੰ ਸਾਰਾ ਕੁਝ ਵਿਖਾਈਏ। ਤੇ ਵੀਡੀਓ ਅੱਛੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨਾ। ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਾਣੇ ਆ ਗੁਰਦੁਆਰਾ ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਬਾਹਰੋਂ ਕਰੋ, ਤੁਹਾਨੂੰ ਅੰਦਰੋਂ ਵੀ ਸਾਰਾ ਵਿਖਾਉਂਦੇ ਹਾਂ। ਮੈਂ ਤੁਹਾਨੂੰ ਪਹਿਲਾਂ ਬਾਹਰੋਂ ਇਹਦੀ ਬਿਲਡਿੰਗ ਸਾਰੀ ਵਿਖਾਉਣਾ ਵਾਂ। ਤੇ ਗੁਰਦੁਆਰਾ ਖਾਰਾ ਸਾਹਿਬ, ਪਿੰਡ ਮੱਟੂ ਭਾਈ ਕੇ, ਇਹ ਗੁਰਦੁਆਰਾ ਸਾਹਿਬ ਸਾਰਾ। ਤੇ ਇਹ ਉੱਤੇ ਵੀ ਲਿਖਿਆ ਹੋਇਆ ਗੁਰਮੁਖੀ ਚ, ਇਹ ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਤੁਸੀਂ ਪੜ੍ਹ ਕੇ ਦੱਸਿਆ ਕੀ ਲਿਖਿਆ ਉੱਤੇ ਗੁੰਬਦ ਦੇ ਥੱਲੇ ਆ ਗੁਰਮੁਖੀ ਚ ਲਿਖਿਆ ਹੋਇਆ। ਥੱਲੇ ਮੋਟਾ ਸਾਰਾ ਉਹਦਾ ਮੈਨੂੰ ਪਤਾ। ਇਹ ਬਲੈਕ ਜਿਹੜਾ ਸਾਹਮਣੇ ਇਹ ਵਾਲਾ, ਇਹ ਤੇ ਲਿਖਿਆ ਏਕ ਓਂ ਏਕ ਓੰਕਾਰ ਅੱਲਾ ਇੱਕ ਹੈ। ਤੇ ਹੋਰ ਵੀ ਇਹ ਤੇ ਕਈ ਕੁਝ ਲਿਖਿਆ ਹੋਇਆ। ਇਹ ਇਹ ਪਿੱਲਰ ਤੇ ਲਿਖਿਆ ਕੁਝ, ਇਹ ਕਈ ਕੁਝ ਅੱਗੇ ਲਿਖਿਆ।
ਬਾਕੀ ਮਜ਼ੀਦ ਜਿਹੜਾ ਤੁਹਾਨੂੰ ਵਿਖਾਉਂਦੇ ਆ ਅੰਦਰੋਂ, ਤੇ ਉਹਦੇ ਨਾਲ ਮੇਰੇ ਨਾਲ ਹਰਮਨ ਪਿਆਰਾ ਸੱਕ Punjabi ਜਿਹੜਾ, ਉਹ ਤੁਹਾਨੂੰ ਸਾਰਾ ਕੁਝ ਪੜ੍ਹ ਕੇ ਸੁਣਾਏਗਾ। ਕੀ ਮੈਨੂੰ ਤੇ ਆਂਦੀ ਕੋਈ ਨਹੀਂ, ਮੈਂ ਇਹਦੇ ਕੋਲੋਂ ਕੋਸ਼ਿਸ਼ ਕਰਦਾ ਪਿਆ ਕਿ ਮੈਨੂੰ ਗੁਰਮੁਖੀ ਆ ਜਾਏ, ਮੈਂ ਸਿੱਖ ਲਵਾਂ ਥੋੜ੍ਹੀ ਜਿਹੀ। ਤੇ ਹਰਮਨ ਜਿਹੜਾ ਹੈ, ਤੁਹਾਨੂੰ ਪਤਾ ਹੈ ਸੱਕ Punjabi ਅਲਮਰੂਫ ਹਰਮਨ ਪਿਆਰਾ ਜਿਹੜਾ, ਇਹ ਜਿਹੜੀਆਂ ਬਾਣੀਆਂ ਵੀ ਪੜ੍ਹ ਲੈਂਦਾ ਗੁਰੂ ਸਾਹਿਬ ਦੀਆਂ।
ਇਹ ਜਿਹੜੀ ਤੁਸੀਂ ਪੁਰਾਣੀ ਬਿਲਡਿੰਗ, ਪੁਰਾਣਾ ਗੁਰਦੁਆਰਾ ਵੇਖ ਰਹੇ ਹੋ, ਇਹ ਇਤਿਹਾਸਿਕ ਗੁਰਦੁਆਰਾ ਸੀ ਪਹਿਲੇ। ਤੇ ਭਾਈ ਧੰਨਾ ਜੀ ਦੇ ਇਤਿਹਾਸ ਮੁਤਾਬਕ ਇਹ ਫੋਟੋ ਸਾਨੂੰ ਮਿਲਦੀ ਹੈ ਕਿ ਇਹ ਗੁਰਦੁਆਰਾ ਸਾਹਿਬ ਪੁਰਾਣਾ ਸੀ ਪਹਿਲੇ ਦਾ, ਤੇ ਇਹ ਜਿਹੜੀ ਤੁਸੀਂ ਬਿਲਡਿੰਗ ਵੇਖ ਰਹੇ ਹੋ ਇਹ ਨਵੀਂ ਬਣੀ ਹੈ। ਤੇ ਮੈਂ ਰਹਿਤਲ ਟੀਵੀ ਤੋਂ ਸੱਕ Punjabi, ਪਿੱਛੇ ਸ਼ਾਦ ਭਾਈ ਐਸੇ ਪਿੰਡ ਦੇ ਵਸਨੀਕ ਨੇ ਮੱਟੂ ਭਾਈ ਦੇ, ਤੇ ਤਨਵੀਰ ਭਾਈ ਮੇਰਾ ਪਿੰਡ ਮੇਰਾ Punjab ਚੈਨਲ ਤੋਂ ਅਲਮਰੂਫ ਜੀ ਹਰਮਨ ਪਿਆਰਾ ਸੱਕ Punjabi.
ਅਲਮਰੂਫ ਨਾਲ ਦੱਸੋ ਨਾ, ਹਰਮਨ ਪਿਆਰਾ
ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਆਏ ਤੇ ਉਹਨਾਂ ਨੂੰ ਇੱਕ ਬੰਦਾ ਮਿਲਣ ਵਾਸਤੇ ਆਇਆ ਔਰ ਗੁਰੂ ਸਾਹਿਬ ਨੇ ਉਹਨੂੰ ਪੁੱਛਿਆ ਵੀ ਤੇਰਾ ਨਾਮ ਕੀ ਆ, ਔਰ ਉਹਦਾ ਨਾਮ ਵੀ ਹਰਗੋਬਿੰਦ ਸੀ। ਤੇ ਉਹ ਬੰਦਾ ਤਮਾਕੂ ਦਾ ਨਸ਼ਾ ਕਰਦਾ ਸੀ। ਤੇ ਗੁਰੂ ਸਾਹਿਬ ਨੇ ਕਿਹਾ ਕਿ ਤੇਰਾ ਨਾਮ ਤੇ ਇੰਨਾ ਸੋਹਣਾ ਵਾ ਤੇ ਤੂੰ ਇਹ ਕੀ ਕਰਦਾ, ਤੂੰ ਤਮਾਕੂ ਦਾ ਨਸ਼ਾ ਕਿਉਂ ਕਰਦਾ? ਤੇ ਉਹਨੇ ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ ਤੇ ਮੈਂ ਆਇੰਦਾ ਤੋਂ ਤਮਾਕੂ ਦਾ ਨਸ਼ਾ ਨਹੀਂ ਕਰਾਂਗਾ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸਾਹਿਬ ਦਾ ਨਾਮ ਖਾਰਾ ਸਾਹਿਬ ਇਸ ਤੋਂ ਵੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਇੱਥੋਂ ਖਾਰੇ ਚੜ੍ਹੇ ਸਨ, ਇੱਥੋਂ ਉਹਨਾਂ ਦੀ ਬਰਾਤ ਗਈ ਸੀ। ਔਰ ਇੱਕ ਇਤਿਹਾਸ ਅਸੀਂ ਇਹ ਵੀ ਸੁਣਿਆ ਹੋਇਆ ਹੈ ਕਿ ਇਸ ਜਗ੍ਹਾ ਦਾ ਪਾਣੀ ਖਾਰਾ ਸੀ ਔਰ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਤੇ ਇਸ ਅਸਥਾਨ ਦਾ ਪਾਣੀ ਮਿੱਠਾ ਹੋ ਗਿਆ। ਇਹ ਤਿੰਨ ਇਤਿਹਾਸ ਆ ਜੀ ਅਸੀਂ ਤੁਹਾਡੇ ਰੂਬਰੂ ਕੀਤੇ। ਤੇ ਜੇ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਦੇ ਹੋ ਤੇ ਸਾਨੂੰ ਜ਼ਰੂਰ ਦੱਸਿਓ। ਤੇ ਇਹ ਜਨਾਬ ਖੰਡੇ ਦੇ ਉੱਤੇ ਤੁਹਾਨੂੰ ਖੰਡਾ ਵਿਖਾ ਲਈਏ, ਉਹ ਖੰਡਾ ਬਣਿਆ ਹੋਇਆ ਹੈ। ਇਹ ਖੰਡਾ ਥੋੜਾ ਨਹੀਂ ਬਲਕਿ ਤਾਂ ਨਜ਼ਰ ਆ ਹੀ ਰਿਹਾ। ਤੇ ਇਹ ਦਰਵਾਜ਼ਾ ਜੀ ਉਹੀ ਹੀ ਪੁਰਾਣਾ ਹੀ, ਤੇ ਆ ਬਾਹਰ ਤਖਤੀਆਂ ਲੱਗੀਆਂ ਹੋਈਆਂ ਤੇ ਇੱਥੇ ਵੀ ਕੁਝ ਲਿਖਿਆ ਹੁੰਦਾ ਸੀ। ਇਹ 'ਚ ਲਿਖਿਆ ਹੋਇਆ, ਸੇਵਾ ਕਰਾਈ ਨਿਹਾਲ ਸਿੰਘ ਦੇਵਾ ਸਿੰਘ ਸਪੁੱਤਰ ਲਾਲਾ ਦਾਸਮਲ ਸਚਦੇਵ ਮੱਟੂ ਭਾਈ ਕੇ। ਇਹ ਜੀ ਮੱਟੂ ਭਾਈ ਕੇ ਦੇ ਸਰਦਾਰਾਂ ਨੇ। ਅੱਛਾ, ਤੁਹਾਨੂੰ ਇੱਕ ਮੱਟੂ ਭਾਈ ਕੇ ਦੀ ਇੱਕ ਹੋਰ ਹਿਸਟਰੀ ਜਿਹੜੀ ਤੁਹਾਡੇ ਰੂਬਰੂ ਕਰਨੀ, ਮੱਟੂ ਭਾਈ ਕੇ ਪਿੰਡ। ਇਹ ਕਹਿੰਦੇ ਨੇ ਕਿ ਮੱਟੂ ਗੋਤ ਦੇ ਸਰਦਾਰਾਂ ਦਾ ਪਿੰਡ ਸੀ ਤੇ ਇਹ ਪਿੰਡ ਤੇ ਇੱਕ ਨਾਲ ਇੱਕ ਹੋਰ ਪਿੰਡ ਆ ਮੱਟੂ ਭਾਨੀ ਕੇ, ਮੱਟੂ ਭਾਨੋ ਕੇ।
ਭਾਨੋ ਕੇ ਮਟਵਾ।
ਇਹ ਦੋ ਪਿੰਡ ਸੀ ਜੀ, ਇਹ ਦੋਵਾਂ ਭੈਣਾਂ ਭਰਾਵਾਂ ਦੇ ਨਾਂ ਤੇ। ਇਹ ਸੀ ਮੱਟੂ ਭਾਈ ਕੇ ਤੇ ਉਹ ਸੀ ਮੱਟੋ ਭਾਨੋ ਕੇ। ਉਹ ਭੈਣ ਦੇ ਨਾਂ ਤੇ ਸੀ ਤੇ ਇਹ ਭਰਾ ਦੇ ਨਾਂ ਤੇ ਸੀ। ਇਹ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਬਾਹਰੋਂ ਵਿਖਾਲ ਰਹੇ ਹਾਂ।
ਲਓ ਜੀ, ਮੈਂ ਇੱਕ ਹੋਰ ਤੇ ਬੋਲਣਾ ਸਕ ਇੱਕ ਹੋਰ ਚੀਜ਼ ਤੁਹਾਨੂੰ ਵਖਾਈ ਹੈ ਜੀ।
ਹਾਂਜੀ
ਇਹ ਵੇਖੋ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੇਖੋ, ਇਹ ਮਸਜਿਦ ਬਿਲਕੁਲ ਨਾਲ ਮਸਜਿਦ ਹੈ।
ਹਾਂ ਵੇਖੋ, ਔਰ ਕੰਧ ਸਾਂਝੀ ਜੇ ਵੇਖੋ, ਇਹ ਤੁਹਾਡੇ ਰੂਬਰੂ ਕਰਦੇ ਆ ਜੀ।
ਹਾਂਜੀ ਹਾਂਜੀ ਜਿਵੇਂ ਗੁਰੂ ਸਾਹਿਬ ਦੇ ਨਾਲ, ਕਿਉਂ ਸਕ ਭਾਈ, ਜਿਵੇਂ ਗੁਰੂ ਸਾਹਿਬ ਦੇ ਨਾਲ ਮੁਸਲਮਾਨ ਮਰਦਾਨਾ ਭਾਈ ਜਿਹੜੇ ਨਾਲ ਨਾਲ ਰਹੇ ਨਾ, ਦੇਖੋ ਮਸਜਿਦਾਂ ਵੀ ਨਾਲ ਹੈ, ਨਾਲ ਮਸਜਿਦ ਨਾਲ ਗੁਰਦੁਆਰਾ ਸਾਹਿਬ।
ਹਾਂਜੀ, ਹਾਂ, ਆ ਵੇਖੋ, ਸਾਨੂੰ ਇੱਕ ਗੱਲ ਯਾਦ ਆ ਗਈ ਕਿ ਜਿਵੇਂ ਸਾਰੀ ਜ਼ਿੰਦਗੀ ਭਾਈ ਮਰਦਾਨਾ ਜੀ ਨੇ ਭਾਈ ਮਰਦਾਨਾ ਜੀ ਨੇ ਚੁਰੰਜਾ ਸਾਲ ਗੁਰੂ ਨਾਨਕ ਸਾਹਿਬ ਦੀ ਸੇਵਾ ਕੀਤੀ, ਚੁਰੰਜਾ ਸਾਲ।
ਹੂੰ ਹੂੰ
ਤੇ ਆ ਮਸਜਿਦ, ਹਾਂ, ਮਸਜਿਦ ਤੇ ਗੁਰਦੁਆਰਾ ਸਾਹਿਬ ਦੀ ਕੰਧ ਸਾਂਝੀ ਹੈ, ਇਹ ਗੁਰਦੁਆਰਾ ਮੱਟੂ ਭਾਈ ਕੇ।
ਉਹਨਾਂ ਦੇ ਹਮ ਸਫਰ ਦੇ ਨਾਲ ਨਾਲ ਮਰਦੇ ਦਮ ਤੱਕ। ਹਾਂਜੀ,
ਅੱਛਾ, ਗੁਰ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਬਹੁਤ ਸਫ਼ਰ ਕੀਤਾ ਔਰ ਉਹਨਾਂ ਨੇ ਉਹ ਪਿੰਡ ਦੇ ਸਫ਼ਰ ਖਾਸ ਤੌਰ ਤੇ ਕੀਤੇ ਜਿੱਥੇ ਗੁਰੂ ਨਾਨਕ ਸਾਹਿਬ ਗਏ, ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਦੇ ਚਰਨ ਛੂਹ ਪ੍ਰਾਪਤ ਹੋਏ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਵੀ ਗਏ। ਉਹ ਜੀ, ਇਹ ਅਸੀਂ ਇਹ ਜੁੱਤੀਆਂ ਆਪਣੀਆਂ ਬਾਹਰ ਲਾ ਦਿੱਤੀਆਂ ਨੇ ਤੇ ਆਪਾਂ ਹੁਣ ਭਾਵਾਂ ਕੰਸਟਰਕਸ਼ਨ ਹੀ ਹੋ ਰਹੀ ਹੈ, ਗੁਰਦੁਆਰਾ ਸਾਹਿਬ ਬੰਦ ਹੀ ਹੈ ਭਾਵਾਂ ਕੋਈ ਸੱਤਰ ਅੱਸੀ ਸਾਲਾਂ ਤੋਂ ਹੈ ਤੇ ਇੱਕ ਬਿਲਕੁਲ ਗੁਰੂ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਹੈ।
ਲੇਕਿਨ ਹੈ ਤੇ ਜੀ ਪਵਿੱਤਰ ਜਗ੍ਹਾ ਨਾ ਭਾਜੀ।
ਤੇ ਆਪਾਂ ਸਭ ਤੋਂ ਪਹਿਲੇ ਤੁਹਾਨੂੰ ਇੱਕ ਸ਼ੈ ਵਿਖਾਈਏ ਕਿ ਇਹ ਜਿਹੜੇ ਸਰਦਾਰ ਗੁਰਚਰਨ ਸਿੰਘ ਜਿਨ੍ਹਾਂ ਨੇ ਸੇਵਾ ਕਰਵਾਈ ਸੀ, ਲਛਮਣ ਸਿੰਘ ਹੋਰਾਂ ਦੇ ਪੁੱਤਰ, ਪਿੰਡ ਕੋਟਲਾ ਕਾਹਲਵਾਂ, ਜ਼ਿਲ੍ਹਾ ਸ਼ੇਖੂਪੁਰਾ, ਇਹ ਸਾਡਾ ਗੁਆਂਢੀ ਪਿੰਡ ਹੈ। ਤੇ ਇਹ ਜੀ ਕਿੰਨਾ ਸੋਹਣਾ ਸਥਾਨ ਬਣਿਆ ਹੋਇਆ ਹੈ। ਤੁਹਾਨੂੰ ਹੁਣ ਇਹ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਹੋਈਆਂ, ਇਹ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਪੰਜ ਪਿਆਲੇ ਪੰਜ ਪੀਰ, ਛੱਡਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆ ਰੂਪ ਦਿਖਾਵਣ ਵਾਰੋ ਵਾਰੀ, ਗੁਰ ਭਜਨ ਨਹੀਂ ਦਲ ਭਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰੋਪਕਾਰੀ। ਇਹ ਜੀ ਛੇਵੇਂ ਗੁਰੂ ਸਾਹਿਬ ਦੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਤਖਤੀਆਂ ਲੱਗੀਆਂ ਹੋਈਆਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਸੇਵਾ ਕਰਵਾਈ ਸੀ ਇਸ ਜਗ੍ਹਾ ਤੇ, ਇਸ ਗੁਰੂ ਘਰ ਦੇ ਵਿੱਚ। ਆਪਾਂ ਤੁਹਾਨੂੰ ਥੋੜੇ ਜਿਹੇ ਨਾਮ ਪੜ੍ਹ ਕੇ ਦੱਸ ਦਿੰਨੇ ਆ। ਇਹ ਨਾਂ ਲਿਖਿਆ ਜੀ ਸਰਦਾਰ ਤਾਰਾ ਸਿੰਘ ਸਪੁੱਤਰ ਸਰਦਾਰ ਬਹਾਦਰ ਸਿੰਘ ਨਿੱਡਰ ਕੇ।
ਨਿੱਠਰ ਕੇ ਹੋਣਾ
ਆ ਨਿੱਠਰ ਕੇ ਹੋਏਗਾ, ਨਿੱਠਰ ਕੇ ਹੋਣਾ, ਨਿੱਠਰ ਕੇ, ਨਿੱਠਰ ਕੇ, ਨਿੱਠਰ ਕੇ ਪਿੰਡ ਹੈਗਾ ਕੋਈ?
ਹੈਗਾ ਉਹ ਸਾਹਮਣੇ ਹੈਗਾ।
ਹਾਂ,
ਲੋ ਜੀ ਨੇ ਸੇਵਾ ਕੀਤੀ ਉਹਦੀ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਸਕ ਭਾਈ।
ਇਹ ਦੇਖੋ ਕਿੱਡਾ ਸੋਹਣਾ ਸਥਾਨ ਬਣਿਆ ਹੋਇਆ,
ਹਰਮਨ ਪਿਆਰਾ, ਮੇਰਾ ਵੀ ਪਿਆਰਾ, ਤੁਹਾਡਾ ਵੀ ਪਿਆਰਾ।
ਕਿਆ ਬਾਤ।
ਤੇ ਦੇਖੋ ਤਖਤੀ ਤਖਤੀਆਂ ਆਲੇ ਦੁਆਲੇ ਲੱਗੀਆਂ ਜਿਹਨਾਂ ਸੇਵਾ ਕੀਤੀ ਉਹਨਾਂ ਦਾ ਨਾਮ ਨਾ ਜੀ ਸੇਵਕ ਵਾਲਿਆਂ।
ਹਾਂਜੀ, ਉਹਨਾਂ ਦੇ ਉਹਨਾਂ ਦੇ
ਬਾਕੀ ਤੁਸੀਂ ਵੀ ਨਾਲ ਨਾਲ ਪੜ੍ਹਦੇ ਹੋ, ਤੁਹਾਨੂੰ ਭਾਈ ਦੀ ਕਿਹਾ ਨਾ ਸਾਡੀ ਨਹੀਂ ਭਾਈ, ਸਾਡੇ ਵੱਡਿਆਂ ਦੀ ਜਿਨ੍ਹਾਂ ਸੇਵਾ ਕੀਤੀ ਹੈ, ਤਾਂ ਸਾਰੀਆਂ ਤਖਤੀਆਂ ਪੜ੍ਹਦੇ ਰਹੋ ਨਾਲ ਨਾਲ, ਕਿਉਂਕਿ ਮੈਨੂੰ ਨਹੀਂ ਗੁਰਮੁਖੀਆਂ ਦੇ, ਮੈਨੂੰ ਤਾਂ ਉਸ ਲਈ ਪਤਾ ਲੱਗਦਾ ਇੱਕ ਓਂਕਾਰ ਜਿਹੜਾ ਲਿਖਿਆ ਹੋਇਆ ਬਸ ਉਹਨਾਂ ਦੇ ਪਤਾ ਲੱਗਦਾ ਪਿਆ। ਬਾਕੀ ਸਾਕਬ ਵੀਰ ਕੋਲੋਂ ਕਹਿ ਰਿਹਾ ਮੈਂ ਤੁਹਾਨੂੰ ਤੈਨੂੰ ਵੀ ਸਿਖਾਣੀ ਗੁਰਮੁਖੀ। ਤੇ ਪਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਹਾਂ, ਹੋਰ ਵੀ ਕੋਈ ਤਖਤੀਆਂ ਲੱਗੀਆਂ ਹੋਈਆਂ। ਤੇ ਦੇਖੋ ਮਿਸਤਰੀ ਲੱਗੇ ਹੋਏ।
ਤੇ ਇੱਕ ਓੰਕਾਰ, ਇਹ ਵੈਸੇ ਥੱਲੇ ਨਹੀਂ ਸੀ ਲਿਖਿਆ ਹੋਣਾ ਚਾਹੀਦਾ, ਇਸ ਦਾ ਮਤਲਬ ਆ ਕਿ ਰੱਬ ਇੱਕ ਹੈ, ਲੇਕਿਨ ਮੇ ਵੀ ਹੋ ਸਕਦਾ ਕਿ ਇਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੋਵੇ ਗੁਰੂ ਗ੍ਰੰਥ ਸਾਹਿਬ ਦਾ। ਤੇ ਇਸ ਖਾਰੇ ਦੀ ਸੇਵਾ ਸਰਦਾਰ ਸ਼ਿੰਗਾਰਾ ਸਿੰਘ ਸਪੁੱਤਰ ਸਰਦਾਰ ਜੈਮਲ ਸਿੰਘ ਗਰੇਵਾਲ, ਪਿੰਡ ਆਇਆ ਪਿੰਡ ਆਇਆ ਨੇ ਕਰਵਾਈ।
ਅਈਆ।
ਅਈਆ, ਬਿਲਕੁਲ ਅਈਆ ਹੀ ਲਿਖਿਆ।
ਅਈਆ ਹੋਣਾ।
ਹਾਂ।
ਅਈਆ ਪਿੰਡ ਹੈਗਾ।
ਹਾਂ, ਅਈਆ ਹੈਗਾ ਨਾ ਪਿੰਡ।
ਹਾਂਜੀ।
ਲਓ ਜੀ, ਪਿੰਡ ਅਈਆ ਕੇ ਉਹਨਾਂ ਨੇ ਕਰਵਾਈ ਸੀ ਇਸ ਗੁਰ ਗੁਰਦੁਆਰਾ ਸਾਹਿਬ ਦੀ ਸੇਵਾ, ਮਤਲਬ ਐਸ ਖਾਰੇ ਦੀ ਸੇਵਾ। ਪੜੀ ਦਾ ਮਤਲਬ ਹੁੰਦਾ ਕਿ ਟੈਲ। ਓਹੋ ਹੋ ਹੋ, ਜੁੱਤੀ ਵਿੱਚ ਆ ਗਈ।
ਆਜੋ।
ਇਹ ਟੈਲਾਂ ਨੂੰ ਪੜੀਆਂ ਵੀ ਬੋਲਿਆ ਜਾਂਦਾ। ਇਹ ਉਹਨਾਂ ਲੋਕਾਂ ਦੇ ਨਾਮ ਲਿਖੇ ਜਿਨ੍ਹਾਂ ਨੇ ਪੜੀਆਂ ਦੀ ਸੇਵਾ ਕਰਵਾਈ। ਸਰਦਾਰ ਈਸਰ ਸਿੰਘ ਤਹਿਸੀਲਦਾਰ ਮੱਟੂ ਭਾਈ ਕੇ, ਪੜੀ ਸਰਦਾਰ ਹਰਚਰਨ ਸਿੰਘ ਮੱਟੂ ਭਾਈ ਕੇ। ਤੁਹਾਨੂੰ ਹੁਣ ਹਾਂ ਉਹਨਾਂ ਦੇ ਨਾਮ ਬਿਲਕੁਲ ਤੁਹਾਨੂੰ ਥੋੜਾ ਜਿਹਾ ਉੱਤੋਂ ਚੱਲ ਕੇ ਵੀ ਵਿਖਾਲਨੇ ਆ।
ਇਹ ਜਿਹਨਾਂ ਸੇਵਾ ਕੀਤੀ ਉਹਨਾਂ ਦਾ ਨਾਂ ਨੇ ਵੀ। ਚਲੋ ਜੀ, ਤੁਹਾਨੂੰ ਉੱਤੇ ਲੈ ਕੇ ਚੱਲਣਾ।
ਹੁਣ ਅਸਲ ਵਿੱਚ ਇਹ ਹੈ ਕਿ ਇੱਥੇ ਨਾ ਹੁਣ ਸੇਵਾ ਹੋ ਰਹੀ ਹੈ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਸ਼ਾਇਦ ਸਾਡਾ ਕੋਈ ਦਰਸ਼ਨ ਨਾ ਕਰਵਾਓ ਹੋਣ।
ਸਾਹਮਣੇ ਸੀੜੀਆਂ ਆ ਗਈਆਂ, ਉੱਤੇ ਲੈ ਕੇ ਚੱਲਣਾ ਤੁਹਾਨੂੰ।
ਤੇ ਆਪਣੇ ਸੇਵਕ ਕੀ ਆਪੇ ਰਾਖੇ। ਵਾਹ, ਸੇਵਾ ਕਰਾਈ ਸਰਦਾਰ ਇਕਬਾਲ ਸਿੰਘ ਠੱਠਾ ਮਾਣਕ। ਠੱਠਾ, ਹਾਂ, ਠੱਠਾ ਠੱਠਾ ਮਾਣਕ ਵੀ ਹੈਗਾ।
ਇਹ ਠ- ਇਹ ਠੱਠੇ ਮਾਣਕ ਦਾ ਆਪਾਂ ਉੱਥੇ ਵੀ ਗਏ- ਆਹੋ। ਹਾਂ ਹਾਂ, ਹੈਗਾ ਠੱਠਾ ਮਾਣਕ ਮੈਂ ਕੀਤੀ ਹੋਈ ਹੈ।
ਅੱਛਾ ਜੀ, ਕੀ ਬਾਤ ਹੈ। ਫਿਰ ਇਹ ਵੇਖੋ, ਸੇਵਾ ਕਰਵਾ ਸੇਵਾ ਕਰਤ ਹੋਏ ਨੇ ਕਾਮੀ, ਸਰਦਾਰ ਗੁਲਜ਼ਾਰ ਸਿੰਘ ਸਪੁੱਤਰ ਸਰਦਾਰ ਬੂਟਾ ਸਿੰਘ, ਪਿੰਡ ਭੋਰੇ ਢੱਕ ਵਾਲੇ।
ਬੋਰ ਬੋਰੇ ਕੇ ਟੱਕ, ਬੋਰੇ ਟੱਕ ਹੈ।
ਆ ਤੇ ਅੱਛਾ, ਉਹ ਵੀ ਹੈਗਾ।
ਹੈਗਾ ਹੈਗਾ ਟੱਕ, ਬੋਰੇ ਟੱਕ ਹੈਗਾ।
ਫਿਰ ਆ ਪਿੰਡ ਹੈਗਾ ਜੀ ਇਹ ਸਰਦਾਰ ਅਵਤਾਰ ਸਿੰਘ ਸਪੁੱਤਰ ਨਾਨਕ ਸਿੰਘ ਦਾ ਪਿੰਡ ਬੁੱਢੀ ਕੜਿਆਲ।
ਹਾਂ, ਬੁੱਢੇ ਕੜਿਆਲ ਵੀ ਹੈ ਜਿੱਥੋਂ ਲੰਘ ਕੇ ਆਏ ਆਪਾਂ।
ਅੱਛਾ, ਬੁੱਢੀ ਕੜਿਆਲ ਵੀ ਹੈਗਾ ਜੀ। ਮਤਲਬ ਇਹ ਆਲ ਦੁਆਲ ਦੇ ਪਿੰਡ ਦੇ ਸਰਦਾਰਾਂ ਨੇ, ਆਲ ਦੁਆਲ ਦੇ ਪਿੰਡਾਂ ਦੇ ਸਰਦਾਰਾਂ ਨੇ ਸੇਵਾ ਕਰਾਈ ਹੈ। ਬਹੁਤ ਹੀ ਸੋਹਣਾ ਗੁਰਦੁਆਰਾ ਔਰ ਬਹੁਤ ਸੋਹਣੀ ਇਹ ਗੱਲ ਕਿ ਇਸ ਦੀ ਸੇਵਾ ਜਿਹੜੀ ਹੈ ਉਹ ਦੁਬਾਰਾ ਤੋਂ ਮਤਲਬ ਇਹਦੀ ਸਾਂਭ ਸੰਭਾਲ ਹੋਣ ਲੱਗੀ ਹੈ। ਕਿਆ ਬਾਤ।
ਤੇ ਚਲੋ ਯਾਰ, ਸੀੜੀਆਂ ਆਪਾਂ ਤੁਹਾਨੂੰ ਉੱਤੇ ਲੈ ਕੇ ਚੱਲੀਏ, ਉੱਤੋਂ ਦਰਸ਼ਨ ਕਰਾਣੇ ਤੁਹਾਨੂੰ।
ਬੱਤੀ ਬਿਜਲੀ ਕੋਈ ਸ਼ੈ ਨਹੀਂ ਸੀ ਹੁੰਦੀ ਤੇ ਇਸ ਜਗ੍ਹਾ ਤੇ ਦੀਵੇ ਜਗਦੇ ਹੋਣਗੇ। ਕਿਆ ਬਾਤ ਹੈ। ਤੇ ਉਹ ਸਾਹਮਣੇ ਮੇਨ ਰੋਡ ਹੈ ਜਿੱਥੋਂ ਦੀ ਆਪਾਂ ਆਏ ਆ। ਆਹ ਵੇਖੋ, ਇਹ ਛੱਤਾਂ ਤੋੜ ਦਿੱਤੀਆਂ ਗਈਆਂ ਨੇ, ਢਾਹ ਦਿੱਤੀਆਂ ਗਈਆਂ ਨੇ, ਇਸ ਕਰਕੇ ਕਿ ਇਹਦੀ ਹੁਣ ਰੈਨੋਵੇਸ਼ਨ ਹੋਏਗੀ ਇਸ ਗੁਰਦੁਆਰਾ ਸਾਹਿਬ ਦੀ।
ਇਹ ਉੱਪਰ ਵਾਲੀ ਸਾਈਡ ਗੁਰਦੁਆਰਾ ਸਾਹਿਬ,
ਬਸ ਇੱਕ ਮਿੰਟ ਜਾਏ,
ਇਹ ਉੱਪਰ ਵਾਲੀ ਸਾਈਡ ਗੁੰਬਦ।
ਬਸ ਤਨਵੀਰ ਭਾਈ, ਦੋ ਸ਼ਾਟ ਲਈਏ ਤੇ ਚਲੀਏ।
ਚਲੋ ਆ ਰਹੇ।
ਆਪਾਂ ਬਹੁਤੀ ਦੇਰ ਉੱਤੇ ਨਹੀਂ ਰੁਕ ਸਕਦੇ ਕਿਉਂਕਿ ਥੱਲੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਪਤਾ ਕਿ ਹਾਲਤ ਖਸਤਾ ਹੈ ਇਸ ਵੇਲੇ ਤੇ ਕੋਈ ਚੈ ਡਿੱਗਣ ਦਾ ਟੁੱਟਣ ਦਾ ਖਤਰਾ, ਤੇ ਆਪਾਂ ਥੱਲੇ ਚੱਲਦੇ, ਤੁਹਾਨੂੰ ਇੱਥੋਂ ਥੋੜੇ ਜਿਹੇ ਅੰਦਰੋਂ ਦਰਸ਼ਨ ਕਰਵਾ ਦਈਏ।
ਇਹ ਸਾਹਮਣੇ ਨੌਸ਼ਹਿਰਾ ਵਿਰਕਾਂ ਜੀ।
ਵਾਹ ਜੀ ਵਾਹ, ਇਹ ਸੱਚਖੰਡ ਸਾਹਿਬ ਹੋਏਗਾ। ਕਿੱਡਾ ਸੋਹਣਾ ਗੁੰਬਦ ਹੈ ਅੰਦਰੋਂ ਮਹਾਰਾਜ ਦਾ, ਚਰਨ ਛੂਹ ਪ੍ਰਾਪਤ ਗੁਰਦੁਆਰਾ ਹੈ। ਕਿਆ ਬਾਤ।
ਲੇਕਿਨ ਇਹ ਗੱਲ ਮਾੜੀ ਹੈ ਕਿ ਜਿਹੜਾ ਲੋਕ ਨਾ ਇਹ ਹਰਕਤਾਂ ਕਰਦੇ ਨੇ ਉੱਤੇ। ਸ਼ਾਦ ਭਈਆ, ਵੇਖੋ, ਆਹ ਲੋਕ ਆਹ ਨਹੀਂ ਹਰਕਤਾਂ ਕਰਨੋਂ ਹਟਦੇ। ਆ ਜਿਹੜਾ ਉੱਤੇ ਲਿਖ ਦਿੰਦੇ ਨੇ ਆ ਕੰਧਾਂ ਦੇ। ਕਿਆ ਬਾਤ ਹੈ। ਇਹ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ। ਜਿਸ ਪਿਆਰੇ ਸੇਉ ਨੇ ਤਿਸ ਆਗੇ ਮਰ ਚੱਲੀਏ, ਜੀਵਨ ਸੰਸਾਰ ਤਾ ਕਹਿ ਪਾਛੇ ਜੀਵਣਾ।
ਚਲੋ ਜੀ, ਚਲੀਏ ਥੱਲੇ।
ਇਹ ਜੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ।
ਇੱਥੇ ਕਰਦੇ।
ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਜਿਹੜੇ ਪ੍ਰੀਤਮ ਪਿਆਰੇ ਦੇ ਨਾਲ ਤੁਹਾਡਾ ਪ੍ਰੇਮ ਹੈ, ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ, ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ, ਨਹੀਂ ਤੇ ਉਸ ਤੋਂ ਬਿਨਾ ਜਿਉਣਾ ਜੱਗ ਅੰਦਰ ਇੰਝ ਹੈ ਜਿਵੇਂ ਅਸੀਂ ਲਾਨਤ ਦੀ ਜ਼ਿੰਦਗੀ ਜੀ ਰਹੇ ਹਾਂ। ਇਹ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ। ਤੇ ਉਹ ਵੇਖੋ ਮਸਜਿਦ, ਮਸਜਿਦ ਦੇ ਨਾਲ ਇਹ ਗੁਰਦੁਆਰਾ ਸਾਹਿਬ। ਇਹ ਜੀ ਮਹਾਰਾਜ ਦਾ ਸੋਹਣਾ ਸਥਾਨ ਗੁਰੂ ਹਰਗੋਬਿੰਦ ਸਾਹਿਬ ਦਾ।
ਇਹ ਬਿਲਕੁਲ ਨਾਲ ਮਸਜਿਦ ਹੈ, ਜਿਵੇਂ ਦੱਸਣ ਡਿਆ ਤੁਹਾਨੂੰ।
ਇਹ ਤਨਵੀਰ ਭਾਈ, ਚਲਿਏ ਤਨਵੀਰ ਭਾਈ ਥੱਲੇ।
ਸਾਕ ਭਾਈ ਨੇ ਜਿਵੇਂ ਦੱਸਿਆ, ਦੇਖੋ ਨਾਲ ਬਿਲਕੁਲ ਮਸਜਿਦ, ਸਾਂਝੀ ਕ- ਕੰਧ।
ਚਲੋ ਜੀ, ਚਲਿਏ ਜੀ,
ਇਹ ਹਰਮਨ ਤੁਹਾਡਾ ਹਰਮਨ ਪਿਆਰਾ ਸਾਕ Punjabi ਵੀਰ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਅੱਛੀ ਲੱਗੀ, ਵੀਡੀਓ ਅੱਛੀ ਲੱਗੇ, ਤੁਹਾਡੇ ਵਾਸਤੇ ਹੀ ਬਣਾਇਆ। ਚਲੋ ਅਸਾਂ ਵੀ ਵੇਖ ਲਿਆ ਤੇ ਤੁਹਾਨੂੰ ਵੀ ਵਿਖਾਤਾ, ਦਰਸ਼ਨ ਤੁਹਾਨੂੰ ਕਰਾਤੇ। ਵੀਡੀਓ ਅੱਛੀ ਲੱਗੇ, ਲਾਈਕ ਕਮੈਂਟ ਲਾਜ਼ਮੀ ਕਰਿਆ ਕਰੋ। ਇੰਨੀ ਗਰਮੀ ਦੇ ਵਿੱਚ ਅਸੀਂ ਮੋਟਰਸਾਈਕਲ ਦਿੰਦੇ ਹਾਂ, ਸਾਡੇ ਕੋਲ ਕੋਈ ਕਾਰ ਨਹੀਂ ਹੈਗੀ ਏਸੀ ਵਾਲੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਈ ਦੇ ਕਿਉਂਕਿ ਸਾਡਾ ਕੰਟੈਂਟ ਹੀ ਆਏ।
ਚਲੋ ਆ ਜਾਓ,
ਤੇ ਆਪਾਂ ਜਾ ਰਹੇ ਥੱਲੇ ਸੀੜੀਆਂ ਤੋਂ। ਜੁੱਤੀਆਂ ਅਸੀਂ ਬਾਹਰ ਰੱਖੀ, ਕੋਈ ਜੁੱਤੀਆਂ ਨਾ ਲੈ ਜਾ, ਗੁਰਦੁਆਰਾ ਸਾਹਿਬ ਤੋਂ ਬਾਹਰ ਲਾਈਆਂ ਹੋਈਆਂ। ਲੋ ਜੀ, ਆਪਾਂ ਆ ਗਏ ਥੱਲੇ।
ਚਲਿਏ ਜੀ, ਚਲਿਏ।
ਆਓ, ਠੀਕ ਹੈ ਜੀ। ਚਲੋ ਨਾਜ਼ਰੀਨ, ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਖਾਰਾ ਸਾਹਿਬ ਦਾ ਸਾਰੇ ਦਰਸ਼ਨ ਕਰਾਤੇ ਅੰਦਰੋਂ ਬਾਹਰੋਂ, ਔਰ ਇਹ ਵੀ ਵਿਖਾਤਾ, ਲਿਖਾਇਆ ਲਿਖਿਆ ਹੋਇਆ ਜੋ ਲਿਖਿਆ, ਤਖਤੀਆਂ ਲੱਗੀਆਂ ਕਿ ਕਿੰਨਾ ਸੇਵਾ ਕੀਤੀ, ਔਰ ਸਾਰਾ ਕੁਝ ਪੜ੍ਹ ਕੇ ਸੁਣਾਇਆ ਤੁਹਾਡੇ ਤੇ ਮੇਰੇ ਵੀਰ ਜਿਹੜੇ ਨੇ ਸੱਕ Punjabi ਅਲਮਰੂਫ ਹਰਮਨ ਪਿਆਰੇ ਨੇ, ਸਾਰਾ ਕੁਝ ਤੁਹਾਨੂੰ ਪੜ੍ਹ ਕੇ ਸੁਣਾਤਾ। ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ। ਅੱਛੀ ਲੱਗੇ ਤੇ ਲਾਈਕ ਸ਼ੇਅਰ ਲਾਜ਼ਮੀ ਕਰਿਆ ਕਰੋ।
ਤੇ ਬਾਕੀ ਜੇ ਅਸੀਂ ਕੰਸਟਰਕਸ਼ਨ ਦੇ ਦੌਰਾਨ ਤੁਹਾਨੂੰ ਕੋਈ ਵਧੀਆ ਤਰੀਕੇ ਦੇ ਨਾਲ ਜੇ ਦਰਸ਼ਨ ਨਾ ਕਰਵਾ ਸਕੇ ਹੋਈਏ ਤੇ ਇਸ ਚੀਜ਼ ਦੀ ਮਾਫੀ ਚਾਹੁੰਦੇ ਅਸੀਂ, ਤੇ ਫਿਰ ਵੀ ਉਮੀਦ ਕਰਾਂਗੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤੇ ਅਸੀਂ ਕੰਸਟਰਕਸ਼ਨ ਦੇ ਦੌਰਾਨ ਕੰਸਟਰਕਸ਼ਨ ਦੇ ਦੌਰਾਨ ਹੀ ਜਿੰਨਾ ਕਿ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਸਕੇ ਅਸੀਂ ਕਰਵਾਏ, ਤੁਹਾਨੂੰ ਇਤਿਹਾਸ ਨਾਲ ਵੀ ਜੋੜਿਆ।
ਆਪਣੇ ਨਾਲ ਫੁੱਲ ਕੋਸ਼ਿਸ਼ ਕੀਤੀ ਜਾਂਦੀ।
ਮੱਟੂ ਭਾਈ ਕਿਤੇ ਇਤਿਹਾਸ ਦਾ ਵੀ, ਬ- ਮੱਟੂ ਭਾਈ ਕੇ ਪਿੰਡ ਦੇ ਬਾਰੇ ਵੀ ਤੁਹਾਨੂੰ ਦੱਸਿਆ ਕਿ ਇਹ ਭੈਣ ਭਰਾਵਾਂ ਦੇ ਦੋਵਾਂ ਦੇ ਨਾਂ ਤੇ ਪਿੰਡ ਸੀ। ਭੈਣ ਦਾ ਨਾਂ ਸੀ ਪਰਾਂ ਅਹ ਭਾਨੋਕੇ ਤੇ ਅਹ ਉਹ ਵੀ ਅਹ ਤੇ ਆਪਣਾ ਆਇਆ ਜਿਹੜਾ ਮੱਟੂ ਭਾਈ ਕੇ, ਇਹ ਮੱਟੂ ਅਹ ਗੋਤ ਦੇ ਭੈਣ ਭਰਾ ਸਨ ਦੋਵੇਂ, ਤੇ ਦੋਵਾਂ ਦੇ ਨਾਂ ਤੇ ਦੋ ਪਿੰਡ ਸੀਗੇ।
ਬਿਲਕੁਲ। ਇਹ ਭਰਾ ਦੇ ਨਾਂ ਤੇ ਉਹ ਪਿੰਡ।
ਤੇ ਇਹ ਭਰਾ ਦੇ ਨਾਂ ਤੇ ਉਹ ਭੈਣ ਦੇ ਨਾਂ ਤੇ ਪਿੰਡ ਸੀਗੇ। ਤੇ ਮੱਟੂ ਭਾਈ ਕੇ ਨੌਸ਼ਹਿਰਾ ਵਿਰਕਾਂ ਤੋਂ ਅਹ ਅਸੀਂ ਆਈਏ ਤੇ ਇੱਕ ਦੋ ਕਿਲੋਮੀਟਰ ਤੇ ਹੀ ਇਹ ਪਿੰਡ ਆਉਂਦਾ, ਤੇ ਮੁੱਖ ਦਰਵਾਜ਼ੇ ਤੇ ਹੀ ਸਾਨੂੰ ਦੂਰੋਂ ਹੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਸਣ ਲੱਗ ਪੈਂਦੀ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਇਸ ਸਥਾਨ ਤੇ ਆਏ, ਜਿੱਥੇ ਉਹਨਾਂ ਦੇ ਚਰਨ ਛੂਹ ਪ੍ਰਾਪਤ ਆ। ਉਹ ਸਥਾਨ ਦੇ ਦਰਸ਼ਨ ਸਾਨੂੰ ਦੂਰੋਂ ਹੀ ਹੋਣ ਲੱਗ ਪੈਂਦੇ ਨੇ। ਤੇ ਜੇ ਵੀਡੀਓ ਪਸੰਦ ਆਈ ਆ ਤੇ ਨਾਲ ਦੇ ਨਾਲ ਇਹਨੂੰ ਆਪਣੇ ਯਾਰਾਂ ਬੇਲੀਆਂ ਦੇ ਨਾਲ, ਸੱਜਣਾ ਮਿ- ਮਿੱਤਰਾਂ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਉਹਨੇ ਜੇ ਹਾਂ ਆਪਣੀ ਰਾਏ ਜ਼ਰੂਰ ਦੱਸਿਓ ਦਿਓ ਕਮੈਂਟ ਬਾਕਸ ਦੇ ਵਿੱਚ।
ਤੇ ਕਮੈਂਟ ਕਰਕੇ ਲਾਜ਼ਮਨ ਦੱਸਿਆ ਕਰੋ ਨਾ।
ਤੇ ਉਹਨੀ ਦੇਰ ਤੱਕ ਹਾਂ ਕੀ ਵੇਖਣਾ ਚਾਹੁੰਦੇ ਹੋ ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਿਹੜਾ ਪਿੰਡ ਵੇਖਣਾ ਚਾਹੁੰਦੇ ਹੋ ਤੇ ਹੋਰ ਹਾਂ।
ਮਜ਼ੀਦ ਤੁਸੀਂ ਹੋਰ ਕਿਹੜਾ ਗੁਰਦੁਆਰਾ ਸਾਹਿਬ ਵੇਖਣਾ, ਕੀ ਵੇਖਣਾ ਚਾਹੁੰਦੇ ਹੋ, ਵੀ ਦੱਸਿਆ ਕਰੋ। ਹਾਂਜੀ, ਕਿਹੜੇ ਮੌਜ਼ੂ ਤੇ ਮੈਂ ਇਹ ਵੀ ਦੱਸਿਆ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ ਦਰਬਾਰ ਸਾਹਿਬ, ਖਾਰਾ ਸਾਹਿਬ ਦਰਬਾਰ, ਕਿਉਂਕਿ ਕਾਫੀ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਨਹੀਂ ਸੀ ਪਤਾ, ਨਹੀਂ ਸੀ ਜਾਣਕਾਰੀ, ਲੇਕਿਨ ਸਾਡੀ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਵੀ ਹੋਈ ਹੈਗੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਪੂਰੀ ਦੁਨੀਆ ਦੇ ਅੰਦਰ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਵੀਡੀਓ ਪਸੰਦ ਕਰਦੇ ਨੇ, ਦੇਖਦੇ ਨੇ ਤੇ ਉਹਨਾਂ ਦੀ ਮੁਹੱਬਤ ਹੈ। ਤੇ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਦਰਬਾਰ ਸਾਹਿਬ ਅਸੀਂ ਦੇਖੀਦਾ ਮੋਸਟਲੀ ਜਿਹੜੇ ਲੋਕ ਆਉਂਦੇ ਨੇ, ਸਿੱਖ ਯਾਤਰੀ ਆਉਂਦੇ ਨੇ, ਸਾਡੇ Punjabi ਭਰਾ ਆਉਂਦੇ ਨੇ ਚੜ੍ਹਦੇ Punjab ਤੋਂ ਜਾਂ ਓਵਰਆਲ ਪੂਰੀ ਦੁਨੀਆ ਤੋਂ, ਉਹ ਜਾਂ ਤੇ ਫਿਰ ਨਨਕਾਣਾ ਸਾਹਿਬ ਜਾਂਦੇ ਨੇ, ਦਰਬਾਰ ਸਾਹਿਬ ਜਿਹੜਾ ਗੁਰੂ ਨਾਨਕ ਦੇਵ ਜੀ ਦਾ, ਜਾਂ ਫਿਰ ਪੰਜਾ ਸਾਹਿਬ ਜਾਂਦੇ ਨੇ। ਲੇਕਿਨ ਬਹੁਤ ਜ਼ਿਆਦਾ ਗੁਰਦੁਆਰੇ ਨੇ, ਅਸੀਂ ਚਾਹੁੰਦੇ ਹਾਂ, ਅਸੀਂ ਕਰਾਂਗੇ ਕਿ ਇਹਨਾਂ ਨੂੰ ਐਕਸਪਲੋਰ ਕਰੀਏ। ਸਿੱਖਾਂ ਸਰਦਾਰਾਂ ਦੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਚੀਜ਼ਾਂ ਦੇ ਨਾਲ। ਅਸੀਂ ਦੇਖਿਆ ਬੜੇ ਸਿੱਖ ਸਰਦਾਰ ਜਿਹੜੇ ਚੜ੍ਹਦੇ Punjab ਦੇ ਨੇ, ਸਾਡੇ ਬੜੇ ਭਰਾ ਇੰਝ ਦੇ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਆ ਕੇ ਇੱਥੇ ਵਿਜ਼ਿਟ ਕਰੀਏ, ਅਸੀਂ ਆਈਏ ਦਰਬਾਰ ਸਾਹਿਬ ਆਈਏ, ਅਸੀਂ ਮੱਥਾ ਟੇਕੀਏ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।